ਗਲ ਨਾਲ ਲਾ ਲੈ, ਗਲ ਨਾਲ ਲਾ ਲੈ ਸਾਡੀ ਜਾਨ ਬਣ ਕੇ, ਸਾਨੂੰ ਗਲ ਨਾਲ ਲਾ ਲੈ। ਹਾਂ, ਅੱਲਾਹੂ।
ਦੋਸਤੋ, ਅੱਜ ਤੁਹਾਨੂੰ ਐਸੇ ਇੱਕ ਪਿੰਡ ਦੇ ਵਿੱਚ ਲੈ ਕੇ ਆਇਆ ਜਿੱਥੇ ਕੰਧਾਂ ਫੜ ਫੜ ਕੇ ਇੱਕ ਨੌਜਵਾਨ ਚੱਲਦਾ ਹੈ ਤੇ ਅੱਖਾਂ ਤੋਂ ਉਸ ਨੂੰ ਦਿਸਦਾ ਨਹੀਂ ਹੈਗਾ ਤੇ ਪਰ ਕਲਾ ਦਾ ਮਾਹਿਰ ਹੈ। ਉਹਦੀ ਆਵਾਜ਼ ਇੰਨੀ ਸੁਰੀਲੀ ਹੈ ਕਿ ਲੋਕਾਂ ਨੂੰ ਵੀ ਮਾਹਿਰ ਜਿਹੜੇ ਸੁਣ ਕੇ ਉਹਦੇ ਹੈਰਾਨ ਹੋ ਜਾਂਦੇ ਨੇ। ਤੇ ਉਸ ਸ਼ਖਸ ਨਾਲ ਵੀ ਮਿਲਾਉਂਦੇ ਆ ਤੇ ਉਸ ਦੀਆਂ ਜਿਹੜੀਆਂ ਵੀਡੀਓ ਤੁਹਾਨੂੰ ਉਹ ਦਿਖਾਵਾਂਗੇ ਕਿ ਕਿੰਨਾ ਸੋਹਣਾ ਗਾਉਂਦਾ ਹੈ ਤੇ ਕਿੰਨਾ ਸੁਰੀਲੀ ਉਹਦੀ ਆਵਾਜ਼ ਹੈ। ਨਕੋਦਰ ਜਾ ਕੇ ਵੀ ਗਾਉਂਦਾ ਹੈ ਤੇ ਭੇਟਾ ਵੀ ਗਾਉਂਦਾ ਹੈ ਤੇ ਅਲੱਗ-ਅਲੱਗ ਜਿਹੜੇ ਗਾਣੇ ਨੇ ਉਹ ਸੋਹਣੇ ਸੋਹਣੇ ਉਹ ਵੀ ਗਾਉਂਦਾ ਹੋਇਆ ਨਜ਼ਰ ਆਉਂਦਾ ਹੈ। ਪਰਿਵਾਰ ਬੜਾ ਗਰੀਬ ਹੈ ਪਰ ਆਵਾਜ਼ ਇੰਨੀ ਸੁਰੀਲੀ ਹੈ। ਉਸ ਸ਼ਖਸ ਨਾਲ ਮਿਲਾਉਂਦੇ ਆ, ਹੈਪੀ ਕਕਰਾਲਾ ਉਸਦਾ ਨਾਮ ਹੈ। ਗੱਲਬਾਤ ਕਰ ਲੈਂਦੇ ਹਾਂ। ਹੈਪੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਨਿੱਘਾ ਸਵਾਗਤ ਹੈ ਜੀ।
ਹੈਪੀ, ਬਚਪਨ ਤੋਂ ਹੀ ਇਸ ਤਰ੍ਹਾਂ ਹੈ ਕਿ ਆਪਾਂ ਨੂੰ ਦਿਸਦਾ ਨਹੀਂ ਹੈਗਾ ਤੇ ਆਵਾਜ਼ ਇੰਨੀ ਸੁਰੀਲੀ ਹੈ?
ਹਾਂਜੀ, ਬਚਪਨ ਤੋਂ ਨਹੀਂ ਦਿਸਦਾ ਜੀ ਮੈਨੂੰ। ਤੇ ਮੈਨੂੰ ਗਾਉਣਾ ਮੈਂ 2001 ਤੋਂ ਗਾ ਰਿਹਾ ਜੀ। ਮੈਂ ਪਹਿਲਾਂ ਛੋਟਾ ਹੁੰਦਾ ਗਾਉਂਦਾ ਹੁੰਦਾ ਸੀਗਾ ਜੀ।
ਪਹਿਲੇ ਛੋਟੇ ਹੁੰਦੇ ਕਿਸ ਤਰ੍ਹਾਂ ਗਾਉਂਦੇ ਸੀ? ਹੁਣ ਤੇ ਤੁਸੀਂ ਹਾਰਮੋਨੀਅਮ ਵੀ ਰੱਖਿਆ ਹੋਇਆ ਹੈ, ਕਿਸ ਤਰ੍ਹਾਂ ਗਾਉਂਦੇ ਸੀ ਪਹਿਲੇ?
ਮੈਂ ਪਹਿਲਾਂ ਪੀਪੀ ਨਾਲ ਗਾਉਂਦਾ ਸੀ, ਡੰਡੇ ਲੈ ਕੇ ਜੀ ਹੱਥ 'ਚ। ਪਹਿਲਾਂ ਮੈਂ ਇੱਦਾਂ ਹੀ ਗਾਉਂਦਾ ਹੁੰਦਾ ਸੀ, ਪਰ ਮੈਨੂੰ ਸ਼ੌਕ ਪੈ ਗਿਆ। ਸਾਡੇ ਪਿੰਡ ਜਾਗਰਣ ਸੀਗਾ ਜੀ ਤੇ ਉੱਥੇ ਮੈਨੂੰ ਸਾਰਿਆਂ ਨੇ ਗਵਾਇਆ, ਕਹਿੰਦੇ ਵੀ ਤੁਸੀਂ ਇੱਕ ਭੇਟ ਗਾਓ। ਜਦੋਂ ਮੈਂ ਦੋ ਭੇਟਾਂ ਗਾਈਆਂ ਜੀ, ਮੈਨੂੰ ਸਾਰੇ ਕਹਿਣ ਲੱਗੇ ਵੀ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ। ਫਿਰ ਮੇਰੇ ਇੱਕ ਸੁਪਨਾ ਬਣ ਗਿਆ, ਡ੍ਰੀਮ ਬਣ ਗਿਆ ਜੀ, ਮੈਂ ਸਿੰਗਰ ਹੀ ਬਣਨਾ ਜੀ।
ਚਲੋ, ਪਹਿਲੇ ਅੱਜ ਇਹਨਾਂ ਨੇ ਗੱਲ ਕੀਤੀ ਹੈ, ਤੁਸੀਂ ਭੇਟਾ ਸ਼ੁਰੂ ਕੀਤੀ। ਪਹਿਲੀ ਭੇਟ ਹੀ ਉਹ ਸੁਣ ਲੈਂਦੇ ਹਾਂ ਤੁਹਾਡੇ ਤੋਂ, ਕਿਉਂਕਿ ਰੱਬ ਦਾ ਨਾਮ ਲੈਣਾ ਹੀ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਇੱਕ ਕਲਾਕਾਰ ਵਾਸਤੇ ਰੱਬ ਦਾ ਨਾਮ ਲੈ ਕੇ ਸਟੇਜ ਤੇ ਵੀ ਚੜ੍ਹਦਾ ਹੈ, ਮੱਥਾ ਟੇਕ ਕੇ ਚੜ੍ਹਦਾ ਹੈ ਤੇ ਰੱਬ ਦਾ ਨਾਮ ਲੈ ਕੇ ਸ਼ੁਰੂ ਕਰਦਾ ਹੈ, ਤੇ ਉਸੇ ਨੂੰ ਹੀ ਆਪਾਂ ਸੁਣ ਲੈਂਦੇ ਹਾਂ। ਕੀ ਭੇਟ ਜਿਹੜੀ ਹੈ ਉਹ ਗਾਈ ਸੀ ਤੁਸੀਂ?
ਸੁਣਾਉਂਦੇ ਹਾਂ ਜੀ। ਆ ਰੱਜ ਕੇ ਰਜਾਇਆ ਸਾਨੂੰ ਮਾਤਾ ਨੇ, ਰੱਜ ਕੇ ਰਜਾਇਆ ਸਾਨੂੰ ਮਾਤਾ ਨੇ, ਚਰਨੀ ਲਗਾਇਆ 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 ਸਾਨੂੰ ਮਾਤਾ ਨੇ। ਖੋਲ ਦੇਵੇ ਮਈਆ ਜਦੋਂ ਦਇਆ ਵਾਲੇ ਬਾਰ ਜੀ, ਸੁੱਧ ਬੁੱਧ ਭੁੱਲ ਜਾਵੇ ਐਸਾ ਦੇਵੇ ਪਿਆਰ ਜੀ। ਖੋਲ ਦੇਵੇ ਮਈਆ ਜਦੋਂ ਦਇਆ ਵਾਲੇ ਬਾਰ ਜੀ, ਸੁੱਧ ਬੁੱਧ ਭੁੱਲ ਜਾਵੇ ਐਸਾ ਦੇਵੇ ਪਿਆਰ ਜੀ। ਰਸਤਾ ਦਿਖਾਇਆ ਸਾਨੂੰ ਮਾਤਾ ਨੇ, ਰਸਤਾ ਦਿਖਾਇਆ ਸਾਨੂੰ ਮਾਤਾ ਨੇ, ਚਰਨੀ ਲਗਾਇਆ ਸਾਨੂੰ ਮਾਤਾ ਨੇ, ਚਰਨੀ ਲਗਾਇਆ ਸਾਨੂੰ ਮਾਤਾ ਨੇ।
ਵਾਕਈ ਮਾਤਾ ਨੇ ਚਰਨੀ ਲਗਾ ਕੇ ਤੇ ਆਵਾਜ਼ ਦੇ ਵਿੱਚ ਇੰਨਾ ਹੀ ਮਿਠਾਸ ਦਿੱਤੀ ਹੈ ਕਿ ਮਾਤਾ ਨੇ ਚਰਨੀ ਲਗਾਇਆ। ਮਾਤਾ ਦੀ ਗੱਲ ਕਰਦੇ ਆ, ਮਾਂ ਵੀ ਸਾਡੇ ਨਾਲ ਮੌਜੂਦ ਹੈ ਹੈਪੀ ਕਕਰਾਲੇ ਦੇ। ਬੀਬੀ, ਕਿਸ ਤਰ੍ਹਾਂ, ਕਿਉਂਕਿ ਅੱਖਾਂ ਤੋਂ ਦਿਸਦਾ ਨਹੀਂ ਤੇ ਆਵਾਜ਼ ਇੰਨੀ ਪਿਆਰੀ ਹੈ ਕਿ ਦੁੱਖ ਨਹੀਂ ਹੁੰਦਾ ਕਿ ਹਾਂ ਅੱਖਾਂ ਤੋਂ ਨਹੀਂ ਦਿਸਦਾ ਤੇ
ਹਾਂ, ਦੁੱਖ ਤਾਂ ਆਉਂਦੀ ਆ ਬਈ, ਦੁੱਖ ਤਾਂ ਆਉਂਦੀ ਆ। ਹੁਣ ਜੇ ਇਕੱਲਾ ਜਾਂਦਾ ਵੀ ਦਿਖਦਾ ਨਹੀਂ ਹੈਪੀ, ਮੈਂ ਬਥੇਰਾ ਕਹਿੰਦੀ ਹੈਪੀ ਦਿਖਣਾ ਦਿੰਦਾ, ਕਹਿੰਦਾ ਮੈਂ ਤਾਂ ਗਾਉਂਗਾ ਬੀਬੀ।
ਗਾਉਂਦਾ ਵੀ ਬੜਾ ਸੋਹਣਾ ਹੈ, ਲੋਕ ਵੀ ਸੁਣਦੇ ਨੇ, ਵਧੀਆ ਲੱਗਦਾ ਕਿ ਲੋਕੀ ਖੜ ਖੜ ਕੇ ਦੇਖ ਸੁਣਦੇ ਨੇ।
ਹਾਂ, ਮੈਨੂੰ ਡਰ ਲੱਗਦਾ ਵੀ ਕੋਈ ਮਦਦ ਦੂਗਾ, ਕੋਈ ਉਹ ਕਰ ਦੂਗਾ। ਮੈਂ ਕਿਹਾ ਹੈਪੀ ਜਾਇਆ ਨਾ ਕਰ, ਕਹਿੰਦਾ ਮੈਂ ਤਾਂ ਗਾਉਂਗਾ ਬੀਬੀ।
ਮਾਂ ਨੂੰ ਤਾਂ ਚਲੋ ਡਰ ਹੁੰਦਾ ਹੀ ਹੈ ਕਿ ਹਾਂ ਵੀ ਕਿ ਤੇ ਕਿਉਂਕਿ ਦਿਸਦਾ ਨਹੀਂ ਹੈਗਾ ਤੇ ਕੰਧਾਂ ਨੂੰ ਫੜ ਫੜ ਕੇ ਜਾਂਦਾ, ਸੁਣਿਆ ਪਿੰਡ ਵਾਲੇ ਵੀ ਦੱਸਦੇ ਪਏ ਸੀ ਕੰਧਾਂ ਨੂੰ ਫੜ ਫੜ ਕੇ ਤੁਰਦਾ ਹੈ।
ਹਾਂ, ਕੰਧਾਂ ਨੂੰ ਫੜ ਫੜ ਕੇ ਜਾਂਦਾ ਜੀ, ਕਹਿੰਦਾ ਮੈਂ ਤਾਂ ਗਾਉਂਗਾ, ਮੈਨੂੰ ਤਾਂ ਗਾਣ ਦਾ ਸ਼ੌਂਕ ਆ ਕਹਿੰਦਾ।
ਕੋਈ ਕਿਸੇ ਕੋਲ ਗੁਹਾਰ ਨਹੀਂ ਲਗਾਈ ਸਰਕਾਰ ਵੱਲੋਂ ਜਾਂ ਕਿਸੇ ਕੋਲੋਂ ਕਿ ਹਾਂ ਵੀ ਬੱਚਾ ਸਾਡਾ ਇਹ ਦਿਸਦਾ ਨਹੀਂ ਹੈਗਾ ਤਾਂ ਕੋਈ ਇਸ ਨੂੰ ਕੋਈ ਹੱਲ ਕੀਤਾ ਜਾਵੇ ਇਹਦਾ?
ਨਾ ਜੀ।
ਨਾ ਜੀ, ਕੋਈ ਨਹੀਂ ਲਾਏ ਜੀ।
ਹੈਪੀ, ਕੰਧਾਂ ਨੂੰ ਫੜ ਫੜ ਕੇ ਤੁਰਦੇ ਹੋ ਤੇ ਕਿਸ ਤਰ੍ਹਾਂ ਨਾਲ ਕੰਧਾਂ ਦਾ ਕੋਈ ਇਸ ਤਰ੍ਹਾਂ ਦਾ ਕੋਈ ਗਾਣਾ ਬਣਾਇਆ ਹੋਇਆ ਜਿਸ ਤਰ੍ਹਾਂ ਕਿ ਕੰਧ ਨਾਲ ਤੁਰਦੇ ਹੋਏ ਜੇ ਕੋਈ ਗਾਇਆ ਹੋਇਆ?
ਹਾਂਜੀ, ਮੇਰਾ ਇੱਕ ਰੱਬ ਨਾਲ ਗੱਲਾਂ song ਆਇਆ ਸੀਗਾ ਕਨਵਰ ਨਾਲ ਜੀ, ਕਿਉਂਕਿ ਜਦ ਮੇਰਾ ਕਨਵਰ ਨਾਲ ਗਾਣਾ ਆਇਆ ਸੀਗਾ ਜੀ, ਮੈਨੂੰ ਇਦਾਂ ਲੱਗਿਆ ਸੀ ਮੇਰੀ ਮਿਹਨਤ ਨੂੰ ਫਲ ਲੱਗ ਗਿਆ ਜੀ। ਮੈਨੂੰ ਬਹੁਤ ਖੁਸ਼ੀ ਹੋਈ ਸੀ ਜਦ ਮੇਰਾ ਗਾਣਾ ਰਿਲੀਜ਼ ਹੋਇਆ ਸੀਗਾ ਜੀ।
ਅੱਛਾ, ਕਨਵਰ ਗਰੇਵਾਲ ਨੇ ਵੀ ਤੁਹਾਡੀ ਬਾਂਹ ਫੜ ਲਈ ਤੇ ਉਹਨਾਂ ਨੇ ਫਿਰ ਉਹ ਇੱਕੋ ਹੀ ਗਾਣਾ ਆਇਆ ਜਾਂ ਹੋਰ ਵੀ ਗਾਣੇ ਕੱਢੇ ਸੀ?
ਨਾ ਜੀ, ਉਹਨਾਂ ਨੇ ਇੱਕ ਹੀ ਗਾਣਾ ਕਰਵਾਇਆ ਜੀ ਹਲੇ। ਉਹ ਕਹਿੰਦਾ ਵੀ ਮੈਂ ਜਿੰਨੇ ਜੋਗਾ ਹੋ ਗਿਆ ਮੈਂ ਓਨਾ ਕੁ ਤੁਹਾਡਾ ਕੁਝ ਕਰ ਦੇਣਾ ਜੀ।
ਠੀਕ ਹੈ, ਉਹ ਗਾਣਾ ਵੀ ਸੁਣਾਂਗੇ ਤੁਹਾਡੇ ਕੋਲ ਕਿ ਕਿਸ ਤਰ੍ਹਾਂ ਸੀ ਉਹ ਗਾਣਾ।
ਗਾਣਾ ਸੁਣਾ ਦੇਣਾ ਜੀ। ਆ ਹੋ ਉੱਠ ਬੁੱਲਿਆ ਚੱਲ ਪੀਰ ਮਨਾ ਲੈ, ਉਹ ਲੋਕੀ ਅਕਲ ਦੇ ਅੰਨੇ ਨੇ, ਇੱਥੇ ਕੋਈ ਨਹੀਂ ਕਿਸੇ ਨੂੰ ਪਛਾਣਦਾ ਏ, ਸਾਰੇ ਇਸ਼ਕ ਦੇ ਅੰਨੇ ਨੇ। ਉਹ ਕੁਦਰਤ ਨੇ ਖੇਲ ਰਚਾਈ, ਕੁਦਰਤ ਹੀ ਆਈ ਏ, ਮੈਂ ਕੁਦਰਤ ਨਾਲ ਗੱਲਾਂ ਕਰਦਾ ਹਾਂ, ਕੁਦਰਤ ਹੀ ਛਾਈ ਏ। ਰੱਬਾ ਕੈਸੀ ਤੇਰੀ ਦੁਨੀਆ ਮੈਂ ਢੰਗ ਵੀ ਨਹੀਂ ਦੇਖੇ, ਰੱਬਾ ਕੈਸੀ ਤੇਰੀ ਦੁਨੀਆ ਮੈਂ ਢੰਗ ਵੀ ਨਹੀਂ ਦੇਖੇ, ਕਿੰਨੇ ਤਰ੍ਹਾਂ ਦੇ ਨੇ ਹੁੰਦੇ ਮੈਂ ਤੇ ਰੰਗ ਵੀ ਨਹੀਂ ਦੇਖੇ, ਕਿੰਨੇ ਤਰ੍ਹਾਂ ਦੇ ਨੇ ਹੁੰਦੇ ਮੈਂ ਤੇ ਰੰਗ ਵੀ ਨਹੀਂ ਦੇਖੇ, ਰੱਬਾ ਕੈਸੀ ਤੇਰੀ ਦੁਨੀਆ।
ਪੜ੍ਹ ਸਕਾਂ ਗੁਰਬਾਣੀ ਮੇਰੇ ਕਰਮਾਂ ਚ ਕਿੱਥੇ, ਕੰਧਾਂ ਫੜ ਫੜ ਜਾਵਾਂ ਮੈਂ ਜਾਵਾਂ ਜਿੱਥੇ ਜਿੱਥੇ। ਪੜ੍ਹ ਸਕਾਂ ਗੁਰਬਾਣੀ ਮੇਰੇ ਕਰਮਾਂ ਚ ਕਿੱਥੇ, ਕੰਧਾਂ ਫੜ ਫੜ ਜਾਵਾਂ ਮੈਂ ਜਾਵਾਂ ਜਿੱਥੇ ਜਿੱਥੇ। ਕੰਧਾਂ ਫੜ ਫੜ ਜਾਵਾਂ ਮੈਂ ਜਾਵਾਂ ਜਿੱਥੇ ਜਿੱਥੇ।
ਬਾਕੀ ਬਾਣੀ ਕਿੱਥੇ ਮੈਂ ਪੜ੍ਹ ਸਕਾਂ ਤੇ ਕੰਧਾਂ ਫੜ ਫੜ ਕੇ ਮੈਂ ਜਾਵਾਂ, ਬਾਕੀ ਗੱਲ ਸਹੀ ਕਹੀ ਹੈ। ਹੈਪੀ, ਭੇਟਾਂ ਗਾ ਲਈਆਂ, ਸੂਫੀ ਗਾ ਰਹੇ ਹੋ ਤੇ ਹੋਰ ਕੋਈ ਗਾਣਾ ਅਲੱਗ ਤੋਂ ਕੋਈ ਗਾਣਾ ਗਾਇਆ ਹੈ ਜਾਂ ਕੋਈ ਇਸ ਤਰ੍ਹਾਂ ਦਾ ਗਾਣਾ ਕਿ ਕੋਈ ਕਿਸੇ ਨੇ ਸੁਣਿਆ ਜਾਂ ਕੋਈ ਗਾਇਆ ਤੁਸੀਂ?
ਹਾਂਜੀ, ਮੇਰਾ ਇੱਕ ਗਾਣਾ ਆਇਆ ਸੀਗਾ ਜੀ, ਉਹ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ ਜੀ, ਸਾਡੇ ਚੇਤੇ ਹਾਣ ਦੀ। ਸਾਡੇ ਚੇਤੇ ਹਾਣ ਦੀਏ ਅੱਜ ਕਿੱਦਾਂ ਆ ਗਏ ਨੇ, ਤੈਨੂੰ ਯਾਰ ਨਿਮਾਣੇ ਦੇ ਘਰ ਕਿੱਦਾਂ ਤੇ ਆ ਗਏ ਨੇ। ਤੇਰੀ ਮਿਹਰਬਾਨੀ ਏ ਕੰਗਾਲ ਤੈਂ ਕਰਤੇ ਨੀ, ਹੁਣ ਕੀ ਮੰਗਣ ਆਈ ਏ ਫਕਰਾਂ ਦੇ ਦਰ ਤੇ ਨੀ। ਦੱਸ ਕੀ ਮੰਗਣ ਆਈ ਏ ਫਕਰਾਂ ਦੇ ਦਰ ਤੇ ਨੀ। ਆ ਜੇ ਤੂੰ ਚੱਲ ਕੇ ਆ ਗਈ ਏ ਖਾਲੀ ਨੀ ਮੋੜਦੇ, ਤੇਰੇ ਵਰਗੀ ਕੀ ਕਰਨੀ ਦਿਲ ਤੇਰਾ ਨੀ ਤੋੜਦੇ। ਸੇਮੇ ਤੇ ਬਾਬੇ ਨੇ ਸਾਡੇ ਲਿਖ ਤੇ ਚਰਚੇ ਨੀ, ਹੁਣ ਕੀ ਮੰਗਣ ਆਈ ਏ ਫਕਰਾਂ ਦੇ ਦਰ ਤੇ ਨੀ। ਦੱਸ ਕੀ ਮੰਗਣ ਆਈ ਏ ਫਕਰਾਂ ਦੇ ਦਰ ਤੇ ਨੀ।
ਗਾਣਾ ਤੇ ਤੁਸੀਂ ਆਵਾਜ਼ ਬੜੀ ਸੁਰੀਲੀ ਆਵਾਜ਼ ਤੋਂ ਗਾਉਂਦੇ ਹੋ ਤੁਸੀਂ, ਤੇ ਹਾਰਮੋਨੀਅਮ ਫਿਰ ਬਿਨਾਂ ਦੇਖੇ ਕਿਸ ਤਰ੍ਹਾਂ ਨਾਲ ਇਹ ਸਿੱਖਿਆ ਲਿੱਤੀ ਸੀ, ਕਿਸ ਤਰ੍ਹਾਂ ਨਾਲ ਵਜਾਉਂਦੇ ਹੋ? ਕੋਈ ਤਬਲਾ ਵਗੈਰਾ ਵੀ ਜਾਂ ਸਿਰਫ ਹਾਰਮੋਨੀਅਮ ਵਜਾ ਰਹੇ ਹੋ?
ਮੈਂ ਜੀ ਹਾਰਮੋਨੀਅਮ ਨਾਭੇ ਤੋਂ ਸਿੱਖਦਾ ਹੁੰਦਾ ਸੀਗਾ ਜੀ, ਮੁੰਡੇ ਨੂੰ ਸੀ ਵੀ ਆ ਜੀ, ਮੈਂ ਉਹਨਾਂ ਕੋਲੇ 3 ਸਾਲ ਲਾਏ ਨੇ, ਤਾਂ ਮੈਨੂੰ ਇੰਨਾ ਕੁ ਆਉਣ ਲੱਗਿਆ ਜੀ।
ਤੇ ਬਿਨਾਂ ਦੇਖੇ ਸਾਰਾ ਕੁਝ ਪਤਾ ਕਿ ਕਿਸ ਤਰ੍ਹਾਂ ਨਾਲ ਸਾਰੇਗਾਮਾ, ਕਿਸ ਤਰ੍ਹਾਂ ਗਾਣਾ ਹਾਰਮੋਨੀਅਮ ਤੇ?
ਹਾਂਜੀ, ਸਾਰੇਗਾਮਾ ਲਾ ਲੈਣਾ ਜੀ।
ਨਹੀਂ, ਲਾਉਣ ਨੂੰ ਤਾਂ ਠੀਕ ਹੈ, ਬਿਨਾਂ ਦੇਖੇ ਕਿ ਕਿਸ ਤਰ੍ਹਾਂ ਨਾਲ ਕਰ ਲੈਂਦੇ ਹੋ? ਉਹ ਤੋਂ ਪੂਰੀ ਸਿੱਖਿਆ ਲਿੱਤੀ ਸੀ?
ਪੂਰੀ ਸਿੱਖਿਆ ਲਿੱਤੀ ਜੀ, ਬਸ ਬਿਨਾਂ ਦੇਖੇ ਤਾਂ ਉਹ ਰੱਬ ਆ ਜੀ ਦਿਖਾਉਣ ਵਾਲਾ, ਆਪਾਂ ਤਾਂ ਕੌਣ ਹੁੰਦੇ, ਕਿਉਂਕਿ ਜਿਵੇਂ ਆਪਾਂ ਨੂੰ ਬਣਾਤਾ ਆਪਾਂ ਓਕੇ, ਪਰਮਾਤਮਾ ਦੀ ਕਿਰਪਾ ਨਾਲ ਦੇਖ ਕੇ ਚਲਾ ਲੈਂਦੇ।
ਹੈਪੀ, ਜਿਸ ਤਰ੍ਹਾਂ ਕਿ ਔਖੀ ਘੜੀ ਹੈ ਕਿਉਂਕਿ ਦਿਸਦਾ ਵੀ ਨਹੀਂ ਹੈਗਾ ਤੇ ਗਾ ਵੀ ਰਹੇ ਹੋ, ਤੇ ਕੋਈ ਆਇਆ ਨਹੀਂ ਹੈਗਾ ਪੁੱਛਣ ਵਾਸਤੇ ਜਾਂ ਕਿਸੇ ਜਿੱਥੇ ਜਾਂਦੇ ਹੋ ਕੋਈ ਦੱਸਦਾ ਨਹੀਂ ਕਿ ਹਾਂ ਵੀ ਯਾਰ ਸਾਡੇ ਕੋਲ ਆ, ਅਸੀਂ ਤੈਨੂੰ ਨਾਲ ਰੱਖਾਂਗੇ, ਗਾਵਾਂ ਤੂੰ ਗਾ, ਇੰਨਾ ਵਧੀਆ ਗਾਨਾ ਤੂੰ?
ਦੇਖੋ ਜੀ, ਵੈਸੇ ਤਾਂ ਕਿਹਾ ਕਿਸੇ ਨੇ ਜੀ, ਇੱਕ ਦੋ ਨੇ ਕਿਹਾ ਸੀ, ਮੁੜ ਕੇ ਜਦੋਂ ਮੈਂ ਫੋਨ ਫਾਨ ਕਰਿਆ ਮੁੜ ਕੇ ਜਵਾਬ ਹੀ ਨਹੀਂ ਦਿੱਤਾ ਜੀ ਉਹਨਾਂ ਨੇ।
ਕਿਹਨੂੰ ਕਿਹਨੂੰ ਫੋਨ ਲਾਇਆ ਸੀ ਹੁਣ ਤੱਕ?
ਇੱਕ ਤਾਂ ਜੀ ਪਟਿਆਲੇ ਦੀ ਸੀ, ਆਪਣੇ ਲਵੇ ਦਬਲਾਣ ਪਿੰਡ ਆ ਜੀ, ਉਹ ਗਾਉਂਦੇ ਸੀਗੇ। ਮੈਂ ਉਹਨਾਂ ਨਾਲ ਵੀ ਜਾਗਰਣ ਦੇ ਵਿੱਚ ਭੇਟਾ ਗਈ, ਉਹ ਕਹਿੰਦੇ ਵੀ ਸਾਡੇ ਨਾਲ ਜਾਗਰਣ ਦੇ ਵਿੱਚ ਚਲੇ ਜਾਇਆ ਕਰੋ, ਤੇ ਮੈਂ ਉਹਨਾਂ ਨੂੰ ਫੋਨ ਕਰਿਆ ਜੀ, ਮੁੜ ਕੇ ਉਹਨਾਂ ਨੇ ਜਵਾਬ ਦਿੱਤਾ, ਕਹਿੰਦਾ ਕੋਈ ਨਾ ਦੱਸਾਂਗੇ ਟਾਈਮ ਆਊਗਾ ਜੀ।
ਕੋਈ ਕਿਸੇ ਨੇ ਮਦਦ ਵਗੈਰਾ ਕੁਛ ਨਹੀਂ ਕੀਤੀ ਹੈਗੀ ਕੋਈ ਕਿਸੇ?
ਨਾ ਜੀ, ਕਿਸੇ ਨੇ ਮਦਦ ਤਾਂ ਨਹੀਂ ਕਰੀ।
ਸੋ ਬਿਲਕੁਲ ਇਸ ਹੈਪੀ ਕਕਰਾਲਾ ਤੇ ਬੜਾ ਵਧੀਆ, ਜਿਹਦੀ ਆਵਾਜ਼ ਸੁਣ ਕੇ ਹੀ ਸਭ ਹੈਰਾਨ ਨੇ ਕਿਉਂਕਿ ਆਵਾਜ਼ ਦੇ ਵਿੱਚ ਹੀ ਜਾਦੂ ਹੈ ਇੱਕ। ਕੰਵਰ ਗਰੇਵਾਲ ਦੇ ਨਾਲ ਵੀ ਗਾਣੇ ਗਾਏ ਤੇ ਉਹਨਾਂ ਨੇ ਵੀ ਇਹਨਾਂ ਦੇ ਗਾਣੇ ਦੇ ਤਾਰੀਫ ਕੀਤੀ ਕਿ ਹਾਂ ਵੀ, ਪਰ ਹਾਲੇ ਤੱਕ ਕਿਉਂਕਿ ਗਰੀਬ ਪਰਿਵਾਰ ਤੋਂ ਹੈ, ਕੋਈ ਵੀ ਇਹਨਾਂ ਨੇ ਕਿਸੇ ਨੇ ਵੀ ਇਹਨਾਂ ਦੀ ਬਾਂਹ ਨਹੀਂ ਫੜੀ ਹੈਗੀ। ਤੇ ਅਸੀਂ ਵੀ ਇਹੀ ਉਮੀਦ ਕਰਾਂਗੇ ਕਿ ਆਵਾਜ਼ ਇੰਨੀ ਸੋਹਣੀ ਹੈ ਤੇ ਕੋਈ ਨਾ ਕੋਈ ਇਹਨਾਂ ਦੀ ਬਾਂਹ ਫੜੇ, ਤੇ ਕਿਉਂਕਿ ਗਰੀਬ ਘਰ ਤੋਂ ਹੈ, ਗਾਉਂਦਾ ਇੰਨਾ ਸੋਹਣਾ ਹੈ ਤੇ ਹਾਰਮੋਨੀਅਮ ਵੀ ਬਿਨਾਂ ਦੇਖੇ ਵਜਾਉਂਦਾ ਹੈ ਤੇ ਅੱਖਾਂ ਤੋਂ ਵਿਚਾਰਾ ਨਹੀਂ ਦਿਸਦਾ ਹੈਗਾ ਜਿਹੜਾ, ਕਿ ਉਸ ਦੀ ਮਦਦ ਕੀਤੀ ਜਾਵੇ। patiala ਤੋਂ ਕੈਮਰਾਮੈਨ ਅੰਕੁਸ਼ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।